ਮੇਰਾ ਨਾਮ ਮਨਪ੍ਰੀਤ ਸਿੰਘ ਆ।
ਇਹ ਜਿਨ੍ਹਾਂ ਦੀ ਐਕਸੀਡੈਂਟ ਹੋਇਆ, ਇਹ ਕੀ ਨਾਮ ਹੈ ਇਹਨਾਂ ਦਾ, ਕਿੱਥੇ ਜਾ ਰਹੇ ਸੀ?
ਇਹ ਗੁਰਦੀਪ ਸਿੰਘ ਵਿੱਕੀ ਨਾਮ ਆ, ਮੇਰੇ ਮਾਮਾ ਜੀ ਲੱਗਦੇ ਨੇ ਸਕੇ। ਇਹਨਾਂ ਦਾ ਕੁਹਾੜੇ ਆਪਣਾ ਐਕਸੀਡੈਂਟ ਹੋਇਆ ਵਾ। ਇਹ ਸਾਡੀ ਸੁਣਵਾਈ ਨਹੀਂ ਹੋ ਰਹੀ। ਸਾਡੇ ਪੁਲਿਸ ਵਾਲਿਆਂ ਨੇ ਹੁਣ ਸਾਨੂੰ ਨਹੀਂ ਪਤਾ ਕੀ ਕਰਿਆ ਕੀ ਨਹੀਂ ਕਰਿਆ, ਠੀਕ ਹੈ। ਉਹਦੇ ਵਿੱਚ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਸਾਨੂੰ ਅੰਦਰ ਜਾਣ ਲੱਗੇ ਨੇ, ਮਗਰੋਂ ਹੈਡਰ ਆਇਆ ਸੀਗਾ ਜੀਸੀਬੀ ਵਾਲਾ, ਉਹਦੇ ਉੱਪਰ 'ਚ ਹੀ ਟਾਇਰ ਨਿਕਲ ਗਿਆ। ਸਾਰੀ 38 ਸਾਲ ਦੀ ਸੀਗੀ।
ਅੱਛਾ ਜੀ।
ਦੋ ਜਵਾਕ ਨੇ ਉਹਨਾਂ ਦੇ, ਇੱਕ 5 ਸਾਲ ਦੀ ਕੁੜੀ ਆ, ਇੱਕ 7 ਸਾਲ ਦਾ ਜਵਾਕ ਆ ਉਹਨਾਂ ਦਾ।
ਸੀਨੀਅਰ ਅਧਿਕਾਰੀਆਂ ਤੋਂ ਵੀ ਇਹ ਜਿਨ੍ਹਾਂ ਦੀ ਐਕਸੀਡੈਂਟ ਹੋਇਆ, ਇਹ ਕੀ ਨਾਮ ਹੈ ਇਹਨਾਂ ਦਾ, ਕਿੱਥੇ ਜਾ ਰਹੇ ਸੀ?
ਮੇਰਾ ਨਾਮ ਮਨਪ੍ਰੀਤ ਸਿੰਘ ਆ। ਇਹ ਗੁਰਦੀਪ ਸਿੰਘ ਵਿੱਕੀ ਨਾਮ ਆ, ਮੇਰੇ ਮਾਮਾ ਜੀ ਲੱਗਦੇ ਨੇ ਸਕੇ। ਇਹਨਾਂ ਦਾ ਕੁਹਾੜੇ ਆਪਣਾ ਐਕਸੀਡੈਂਟ ਹੋਇਆ ਵਾ। ਇਹ ਆਪਣੇ ਨੈਕਸੋ ਫੈਕਟਰੀ ਵਿੱਚ ਕੰਮ ਕਰਦੇ ਸੀਗੇ। ਉਹਨਾਂ ਦੇ ਫੈਕਟਰੀ ਦੇ ਬਾਹਰ ਫੈਕਟਰੀ ਵਾਲਿਆਂ ਨੇ ਕਿਹਾ ਤੁਸੀਂ ਬਾਹਰੋਂ ਕੋਈ ਸਮਾਨ ਵਗੈਰਾ ਲਿਆਓ। ਬਾਹਰ ਸਮਾਨ ਲੈਣ ਆਏ ਸੀਗੇ ਤੇ ਸਮਾਨ ਲੈ ਕੇ ਜੇ ਫੈਕਟਰੀ ਅੰਦਰ ਜਾਣ ਲੱਗੇ ਨੇ, ਮਗਰੋਂ ਹੈਡਰ ਆਇਆ ਸੀਗਾ ਜੀਸੀਬੀ ਵਾਲਾ, ਉਹਦੇ ਉੱਪਰ 'ਚ ਹੀ ਟਾਇਰ ਨਿਕਲ ਗਿਆ। ਹਾਂ, ਉਹ ਹਿੱਟ ਐਂਡ ਰਨ the case ਬਣ ਰਿਹਾ, ਉਹ ਭੱਜ ਚੁੱਕਿਆ ਵਾ। ਪੁਲਿਸ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਕੱਲ ਦਾ ਅਸੀਂ ਕੇਸ ਕੀਤਾ ਆ ਕੂਮ ਕਲਾਂ ਫੈਕਟਰੀ ਦੇ, ਕੂਮ ਕਲਾਂ ਥਾਣੇ ਵਿੱਚ ਕੇਸ ਆ, ਜਸਵੀਰ ਸਿੰਘ ਜੀ ਕੋਲ ਕੇਸ ਆ ਆਪਣਾ। ਉਹਨਾਂ ਹਾਲੇ ਤੱਕ ਆਪਣਾ ਕੋਈ ਕਾਰਵਾਈ ਨਹੀਂ ਹੋਈ। ਇਹ ਆਪਣਾ ਕੁਹਾੜੇ ਹੋਇਆ ਵਾ ਨੈਕਸੋ ਫੈਕਟਰੀ ਦੇ ਕੋਲ।
ਬਿਲਕੁਲ ਸਾਹਮਣੇ, ਨੈਕਸੋ ਦੇ ਸਾਹਮਣੇ, ਉੱਥੇ ਹੀ ਡਿਊਟੀ ਕਰਦੇ ਸੀ।
ਹਾਂ ਜੀ, ਡੈਥ ਹੋ ਚੁੱਕੀ ਆ। ਹੁਣ ਆਪਣੇ ਲੁਧਿਆਣੇ ਆਪਣੇ ਪੋਸਟਮਾਰਟਮ ਵਾਸਤੇ ਉਰੇ ਰੱਖੀ ਹੋਈ ਆ ਡੈੱਡ ਬੋਡੀ, ਪਰ ਅਜੇ ਤੱਕ ਉਹਦਾ ਕੋਈ ਕੇਸ ਦਾ ਕੋਈ ਹੱਲ ਨਹੀਂ ਹੋ ਰਿਹਾ। ਅਸੀਂ ਆਪਣੇ ਸੀਸੀਟੀਵੀ ਵਗੈਰਾ ਸਾਰੀਆਂ ਫੋਟੋ ਵਗੈਰਾ ਕਢਵਾ ਲਈਆਂ ਨੇ, ਬਟ ਅਸੀਂ ਕੈਮਰੇ ਕਿਹਾ ਵਾ ਜਿਹੜੇ ਚੌਂਕ ਕੁਹਾੜੇ ਵਿੱਚ ਕੈਮਰਾ ਲੱਗਿਆ ਆ ਉਹਨੂੰ ਪੂਰਾ ਚੈੱਕ ਕੀਤਾ ਜਾਵੇ, ਬਟ ਉੱਥੇ ਇਸ ਟਾਈਮ ਕੋਈ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ।
ਹੈਗੀਆਂ ਜੀ।
ਸਾਡੇ ਪੁਲਿਸ ਵਾਲਿਆਂ ਨੇ ਹੁਣ ਸਾਨੂੰ ਨਹੀਂ ਪਤਾ ਕੀ ਕਰਿਆ ਕੀ ਨਹੀਂ ਕਰਿਆ, ਠੀਕ ਹੈ। ਉਹਦੇ ਵਿੱਚ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਸਾਨੂੰ ਬਾਰ-ਬਾਰ ਥਾਣੇ ਵਿੱਚ ਬੁਲਾਈ ਜਾਂਦੇ ਨੇ, ਤੁਸੀਂ ਆਹ ਸਾਈਨ ਕਰੋ, ਸਾਨੂੰ ਆਹ ਸਾਈਨ ਕਰੋ। ਹਾਲੇ ਤੱਕ ਸਾਡਾ ਕੋਈ ਸੁਣਵਾਈ ਨਹੀਂ ਹੋ ਰਹੀ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਉਹਨਾਂ ਦੀ ਉਮਰ ਸਾਰੀ 38 ਸਾਲ ਦੀ ਸੀਗੀ।
ਅੱਛਾ ਜੀ।
ਦੋ ਜਵਾਕ ਨੇ ਉਹਨਾਂ ਦੇ, ਇੱਕ 5 ਸਾਲ ਦੀ ਕੁੜੀ ਆ, ਇੱਕ 7 ਸਾਲ ਦਾ ਜਵਾਕ ਆ ਉਹਨਾਂ ਦਾ।
ਸੀਨੀਅਰ ਅਧਿਕਾਰੀਆਂ ਤੋਂ ਕੀ ਮੰਗ ਹੈ ਜੀ ਹੁਣ ਤੁਹਾਡੀ?
ਸਾਨੂੰ ਉਹਨਾਂ ਦਾ ਕੋਈ ਨਹੀਂਗਾ, ਬੱਚਿਆਂ ਦਾ ਕੁਛ ਨਾ ਕੁਛ ਬਣ ਜਾਵੇ। ਅਸੀਂ ਇਹੀ ਕਹਿੰਦੇ ਹਾਂ ਸਾਡੇ, ਹਾਂ, ਸਾਡਾ ਇਨਸਾਫ ਦਿੱਤਾ ਜਾਵੇ।
ਤੇ ਬੰਦਾ ਮੌਕੇ ਤੇ ਫੜ ਲਿਆ ਸੀਗਾ?
ਬੰਦਾ ਮੌਕੇ ਤੇ ਫੜਿਆ ਨਹੀਂ ਗਿਆ। ਹਿੱਟ ਐਂਡ ਰਨ the case ਆ, ਉਹ ਭੱਜ ਚੁੱਕਿਆ ਉਸੇ ਟਾਈਮ ਹੀ। ਉਹ ਇਸ ਟਾਈਮ ਉਹਦਾ ਕੋਈ ਹੈਡਰਾ ਵਾ, 30 ਦੀ ਸਪੀਡ ਤੇ ਜਾ ਰਿਹਾ, ਉਹ ਹਾਲੇ ਤੱਕ ਕੋਈ ਉਹਦੀ ਸੁਣਵਾਈ ਨਹੀਂ ਹੋ ਰਹੀ ਸਾਡੀ, ਕੋਈ ਬੰਦਾ ਨਹੀਂ ਫੜਿਆ ਗਿਆ।
ਕਿਹੜੀ ਐਕਸੀਡੈਂਟ ਹੋਇਆ?
ਬਸ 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 ਬਸ, ਤੂੰ ਦੱਸ ਦੇ, ਤੂੰ ਦੱਸ ਦੇ।
ਇਹ ਆਪਣੇ ਕੁਹਾੜਾ ਤੋਂ ਜੀ ਮਾਛੀਵਾੜਾ ਰੋਡ ਤੇ ਐਕਸੀਡੈਂਟ ਹੋਇਆ ਦੁਪਹਿਰ ਨੂੰ, ਤੇ ਜਿਹੜਾ ਉਹ ਜੀਸੀਬੀ ਹਾਈਡਰਾ ਵਾਲਾ ਸੀਗਾ, ਉਹਨੇ ਬਿਲਕੁਲ ਨਹੀਂ ਦੇਖਿਆ ਵੀ ਮੇਰੇ ਅੱਗੇ ਰੋਡ ਤੇ ਕੋਈ ਬੰਦਾ ਜਾ ਰਿਹਾ।
ਬਸ ਮੇਰਾ ਵੀਰ।
ਉਹ ਆਪਣੀ ਸਪੀਡ ਤੇ ਜਾ ਰਿਹਾ, ਪਿੱਛੇ ਹੀ ਬੈਕ ਤੋਂ ਜਾ ਕੇ ਉਹਨੇ ਗੱਡੀ ਮਾਰੀ। ਪਹਿਲਾਂ ਟਾਇਰ ਵੱਜੇ ਨੇ, ਅੱਗੇ ਵਾਲੇ ਟਾਇਰ ਵੱਜੇ ਨੇ, ਫਿਰ ਪਿੱਛੇ ਵਾਲੇ ਟਾਇਰ ਉਹਦੇ ਉੱਪਰ ਦੀ ਨਿਕਲੇ ਨੇ ਬੰਦੇ ਦੇ, ਤੇ ਉਹ ਬੰਦੇ ਨੇ ਬਿਲਕੁਲ ਵੀ ਗੱਡੀ ਨਹੀਂ ਰੋਕੀ ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੁਣ ਤੱਕ। ਸਿਰਫ ਪੁਲਿਸ ਇਹੀ ਕਹਿ ਰਹੀ ਅਸੀਂ ਤੁਹਾਡੇ ਨਾਲ ਹਾਂ, ਅਸੀਂ ਕਾਰਵਾਈ ਕਰ ਰਹੇ ਹਾਂ।
ਤੁਸੀਂ ਕੀ ਲੱਗਦੇ ਹੋ ਜਿਹੜੇ ਮੁੰਡੇ ਡੈਥ ਹੋਈ?
ਮੇਰਾ ਬ੍ਰਦਰ ਹੀ ਹੈ ਜੀ, ਮੇਰਾ ਛੋਟਾ, ਮੇਰੀ ਭੂਆ ਜੀ ਦਾ ਲੜਕਾ।
ਹੋਏ ਦਾ?
ਹਾਂਜੀ।
ਅੱਛਾ, ਇਹ ਕਿੰਨੇ ਵਜੇ ਦੀ ਗੱਲ ਹੈ ਜੀ?
ਇਹ ਕੱਲ 1:11 ਤੇ ਐਕਸੀਡੈਂਟ ਹੋਇਆ।
ਅੱਛਾ ਜੀ।
ਤੇ ਇਹ ਕਿਤੇ ਜਾ ਰਹੇ ਸੀਗੇ ਜਾਂ ਕਿਤੇ?
ਹਾਂ, ਉੱਥੇ ਫੈਕਟਰੀ, ਨੈਕਸੋ ਫੈਕਟਰੀ 'ਚ ਕੰਮ ਕਰਦਾ ਸੀਗਾ ਤੇ ਫੈਕਟਰੀ ਨੂੰ ਹੀ ਜਾ ਰਿਹਾ ਸੀਗਾ।
ਠੀਕ ਹੈ ਜੀ।
ਤੇ ਉਹ ਪਿੱਛੋਂ ਆਈ ਗੱਡੀ ਦੇ ਉੱਪਰ ਦੀ ਬਿਲਕੁਲ ਦੈੜ ਕੇ ਉਹਦੇ ਉੱਪਰ ਦੀ ਲੱਦੜ ਲੱਦੜ ਕੇ ਹਾਈਡਰਾ ਜਿਹੜੀ ਗੱਡੀ ਉਹ ਸੀਗਾ ਟਰੈਕਟਰ, ਉਹਦੇ ਉੱਪਰ ਦੀ ਲੰਘ ਕੇ ਚਲੀ।
ਅੱਛਾ, ਇਸ ਸੰਬੰਧੀ ਤੁਸੀਂ ਪੁਲਿਸ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਸ਼ਿਕਾਇਤ ਦਿੱਤੀ ਜਾਂ ਕੀ?
ਹਾਂਜੀ, ਪਰਚਾ ਰਾਤ ਦਾ ਹੋਇਆ ਹੋਇਆ ਤੇ ਉਹ ਸਾਨੂੰ ਇਹ ਕਹਿ ਰਹੇ ਨੇ ਵੀ ਅਸੀਂ ਕਾਰਵਾਈ ਕਰ ਰਹੇ ਹਾਂ। ਹੁਣ ਤੱਕ ਕੋਈ ਬੰਦਾ ਨਹੀਂ ਟਰੇਸ ਕੀਤਾ ਇਹਨਾਂ ਨੇ, ਕੁਝ ਨਹੀਂ।
ਸਾਡਾ 2 ਵਜੇ ਦਾ, 1 ਵਜੇ ਦਾ ਜੀ ਡੈਥ ਹੋਈ ਆ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ। ਮੇਰੇ ਮਾਮਾ ਜੀ ਨੇ ਸਕੇ। ਠੀਕ ਹੈ ਜੀ, ਉਹਨਾਂ 1 ਵਜੇ ਦੀ ਡੈਥ ਹੋਈ ਆ। ਠੀਕ ਹੈ, ਸਾਡਾ 2 ਵਜੇ ਦੀ FIR ਕਰੀ ਆ, ਬਟ 24 ਘੰਟੇ ਹੋ ਚੁੱਕੇ ਨੇ, ਹਾਲੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਉਹਦੇ ਛੋਟੇ ਛੋਟੇ ਬੱਚੇ ਨੇ, ਇੱਕ 5 ਸਾਲ ਦੀ ਕੁੜੀ ਆ, ਇੱਕ 7 ਸਾਲ ਦਾ ਬੱਚਾ ਉਹਦਾ। ਸਾਨੂੰ ਇਨਸਾਫ ਮਿਲਣਾ ਚਾਹੀਦਾ। ਉਹ ਜਿਹੜਾ ਡਰਾਈਵਰ ਸੀਗਾ, ਉਹਦਾ ਨਸ਼ਾ ਕੀਤਾ ਹੋਇਆ ਸੀਗਾ, ਉਹਨੂੰ ਪਤਾ ਨਹੀਂ ਲੱਗਿਆ। ਠੀਕ ਹੈ, ਹਿੱਟ ਐਂਡ ਰਨ the case ਬਣਦਾ, ਉਹ ਭਜਾ ਕੇ ਇੰਨੀ ਤੇਜ਼ ਲੈ ਗਿਆ, ਹਾਲੇ ਤੱਕ ਉਹਦਾ ਕੋਈ ਪਤਾ ਨਹੀਂ ਗਾ। ਹਾਂਜੀ।
ਅੱਛਾ, ਕੋਈ ਸੀਸੀਟੀਵੀ ਸਾਹਮਣੇ ਕੋਈ?
ਸੀਸੀਟੀਵੀ ਅਸੀਂ ਸਾਰੀਆਂ ਰਿਪੋਰਟਾਂ ਕਢਵਾ ਲਈਆਂ ਨੇ ਜੀ। ਠੀਕ ਹੈ, ਪੰਜ ਬੈਂਕਾਂ ਨੇ ਉੱਥੇ ਤੇ 10 ਘੱਟੋ ਘੱਟ ਫੈਕਟਰੀਆਂ ਨੇਗੀਆਂ। ਠੀਕ ਹੈ, ਸਾਰੀਆਂ ਸਭ ਫੋਟੋ ਕਢਵਾ ਲਈਆਂ ਨੇ, ਬਟ ਸਾਰੀ ਫੋਟੋ ਵੀ ਸਾਰੀਆਂ ਦਿਖਾ ਦਿੱਤੀਆਂ ਨੇ।